ਪੁਨਰਜੋਤ I Bank, ਕਿਉਂਕਿ ਅਕਸਰ ਵੇਖਿਆ ਜਾਂਦਾ ਕਿ ਸਰੀਰਕ ਅੰਗ ਜਿਹੜੇ ਨੇ ਦਾਨ ਕੀਤੇ ਜਾਂਦੇ ਨੇ, ਪਰ ਉਹਨਾਂ ਦਾਨੀ ਸੱਜਣਾ ਨੂੰ ਅੱਖਾਂ ਦਾਨ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ।
ਜਿਹੜੀ ਸਾਡੇ ਦੇਸ਼ ਦੇ ਵਿੱਚ ਲੱਖਾਂ ਲੋਕ ਨੇ ਜਿਨ੍ਹਾਂ ਨੂੰ ਅੱਖਾਂ ਦਾਨ ਦੀ ਲੋੜ ਹੈ, ਤਾਂ ਹੀ ਉਹ ਸੁਜਾਖੇ ਹੋ ਸਕਦੇ ਨੇ। ਅਤੇ ਜਿੰਨੇ ਵੀ ਹੁਣ ਤੱਕ ਆਪਾਂ ਅੱਖਾਂ ਦੇ ਤਕਰੀਬਨ 8000 ਤੋਂ ਵੱਧ ਸਾਡੇ ਕੋਲ ਅੱਖਾਂ ਦਾਨ ਪ੍ਰਾਪਤ ਹੋਈਆਂ ਨੇ, ਅਤੇ ਜਿਨ੍ਹਾਂ ਅੱਖਾਂ ਟਰਾਂਸਪਲਾਂਟ ਹੋਈ, ਕੋਰਨੀਆ ਟਰਾਂਸਪਲਾਂਟ ਟੋਟਲੀ ਫ੍ਰੀ ਕਰਦੇ ਹਾਂ। ਜਦੋਂ ਇਸ ਦੁਨੀਆ ਚਲੇ ਜਾਣਾ ਆਪਾਂ, ਮੈਂ ਖੁਦ ਆਪਣੇ ਅੱਖਾਂ ਦਾ ਫਾਰਮ ਭਰੇ ਹੋਏ 1990 'ਚ ਭਰੇ ਸੀਗੇ। ਜੋ ਆਪਾਂ ਇਸ ਦੁਨੀਆ ਚਲੇ ਜਾਣਾ, ਸਾਡੀਆਂ ਅੱਖਾਂ ਨੂੰ ਕੋਈ ਸੰਸਾਰ ਦੇਖੇਗਾ, ਸਾਨੂੰ ਬਹੁਤ ਅੱਛੇ ਢੰਗ ਦੇ ਨਾਲ ਆਪਾਂ ਹੋਰ ਸਮਾਜ ਸੇਵਾ ਬਿਹਤਰ ਕਰ ਸਕਦੇ।
ਖੂਬਸੂਰਤ ਸ੍ਰਿਸ਼ਟੀ ਨੂੰ ਹੋਰ ਜ਼ਿਆਦਾ ਸਮੇਂ ਦੇ ਲਈ ਵੇਖ ਸਕਦੇ ਨੇ, ਕਿਉਂਕਿ ਅਕਸਰ ਬਿਮਾਰੀਆਂ ਤਾਂ ਚਲੋ ਅਮੂਮਨ ਆ ਜਾਂਦੀਆਂ ਨੇ, ਪਰ ਕਿਵੇਂ ਆਪਣਾ ਖਿਆਲ ਰੱਖ ਸਕਦੇ ਨੇ?
ਸਾਰੇ ਸਮੁੱਚੇ ਸਮਾਜ ਨੂੰ ਪਿਆਰ ਕਰੀਏ ਅਤੇ ਜਾਂਦੇ ਹੋਏ ਜੇ ਆਪਾਂ ਅੱਖਾਂ ਦਾਨ ਕਰ ਦਾਂਗੇ, ਆਪਾਂ ਆਪਣੇ ਇੱਕ ਮਾਲਕ ਦੀ ਸ਼ੁਕਰਾਨਾ ਕਰਦੇ ਹੋਏ ਵਡਮੁੱਲੇ ਆਪਾਂ ਜੀਵਨ ਦਾ ਆਪਾਂ ਮਾਣ ਕਰ ਸਕਦੇ।
ਡਾਕਟਰ ਰਮੇਸ਼ ਜਿਹੜੇ ਨੇ ਪਿਛਲੇ ਕਾਫੀ ਸਮੇਂ ਤੋਂ ਲੋਕਾਂ ਦਾ ਇਲਾਜ ਕਰ ਰਹੇ ਨੇ ਔਰ ਇੱਕ ਬੜੀ ਪਿਆਰੀ ਚੀਜ਼ ਜਿਹੜੀ ਉਹਨਾਂ ਨੇ ਇੱਕ NGO ਬਣਾਈ ਹੋਈ ਹੈ, ਪੁਨਰਜੋਤ I Bank, ਕਿਉਂਕਿ ਅਕਸਰ ਵੇਖਿਆ ਜਾਂਦਾ ਕਿ ਸਰੀਰਕ ਅੰਗ ਜਿਹੜੇ ਨੇ ਦਾਨ ਕੀਤੇ ਜਾਂਦੇ ਨੇ, ਪਰ ਉਹਨਾਂ ਦਾਨੀ ਸੱਜਣਾ ਨੂੰ ਅੱਖਾਂ ਦਾਨ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ। ਸੋ ਉਸ ਬਾਰੇ ਵੀ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਪੁਨਰਜੋਤ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸਿਓ।
ਮੈਂ ਦੱਸਣਾ ਚਾਹਾਂਗਾ, ਜਿਹੜੀ ਸਾਡੇ ਦੇਸ਼ ਦੇ ਵਿੱਚ ਲੱਖਾਂ ਲੋਕ ਨੇ ਜਿਨ੍ਹਾਂ ਨੂੰ ਅੱਖਾਂ ਦਾਨ ਦੀ ਲੋੜ ਹੈ, ਤਾਂ ਹੀ ਉਹ ਸੁਜਾਖੇ ਹੋ ਸਕਦੇ ਨੇ।
ਜੀ ਜੀ
ਕੋਈ ਅੱਖਾਂ ਦਾਨ ਕਰੇਗਾ ਤਾਂ ਹੀ ਹੋਵੇਗਾ ਐਕਚੁਅਲੀ।
ਜੀ ਬਿਲਕੁਲ।
ਸੋ ਸਾਡੇ ਵੱਲੋਂ ਪਿਛਲੇ 30 ਸਾਲਾਂ ਤੋਂ ਲਗਾਤਾਰ ਇੱਕ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਜੀ, ਅੱਖਾਂ ਦਾਨ ਨੂੰ ਪ੍ਰੇਰਿਤ ਕਰਦੇ ਹੈਗੇ ਹਾਂ। ਅਤੇ ਜਿੰਨੇ ਵੀ ਹੁਣ ਤੱਕ ਆਪਾਂ ਅੱਖਾਂ ਦੇ ਤਕਰੀਬਨ 8000 ਤੋਂ ਵੱਧ ਸਾਡੇ ਕੋਲ ਅੱਖਾਂ ਦਾਨ ਪ੍ਰਾਪਤ ਹੋਈਆਂ ਨੇ, ਅਤੇ ਜਿਨ੍ਹਾਂ ਅੱਖਾਂ ਟਰਾਂਸਪਲਾਂਟ ਹੋਈ, ਕੋਰਨੀਆ ਟਰਾਂਸਪਲਾਂਟ ਟੋਟਲੀ ਫ੍ਰੀ ਕਰਦੇ ਹਾਂ।
ਜੀ ਜੀ
ਸੋ ਸਾਡੇ ਪੰਜਾਬੀ, ਸਾਡਾ ਕਲਚਰ ਜਿਹੜਾ ਹੈਗਾ, ਸਾਨੂੰ ਗੁਰੂ ਸਾਹਿਬਾਨ ਨੇ ਸਾਨੂੰ ਜੋ ਮੱਤ ਦਿੱਤੀ ਹੈਗੀ ਆ ਵੀ ਆਪਾਂ ਸਰਬੱਤ ਦਾ ਭਲਾ, ਆਪਾਂ ਇੱਕ ਦੇ ਕੰਮ ਆਈਏ, ਉਹਦੇ ਤਹਿਤ ਚੱਲਦੇ ਸਮਾਜ ਸਾਨੂੰ ਬਹੁਤ ਪਿਆਰ ਕਰਦਾ।
ਜੀ
ਸਾਡੇ ਸਮਾਜ ਬਹੁਤ ਅੱਛੇ ਲੋਕ ਨੇ ਜਿਹੜੇ ਆਪਣੀ ਮੌਤ ਤੋਂ ਬਾਅਦ ਜਿਨ੍ਹਾਂ ਦੇ ਉਹਨਾਂ ਨੇ ਉਹਨਾਂ ਪਰਿਵਾਰਾਂ ਨੇ ਅੱਖਾਂ ਦਾਨ ਕੀਤੀਆਂ।
ਬਿਲਕੁਲ।
ਬਹੁਤ ਸਾਰੇ ਅੱਛੇ NGOs ਹੈਗੇ ਨੇ, ਸੰਸਥਾਵਾਂ ਹੈਗੇ, ਸਾਨੂੰ ਹੈਲਪ ਕਰਦੇ ਨੇ। ਈਵਨ ਪ੍ਰੈਸ, ਹੁਣ ਤੁਹਾਡੇ ਮਾਧਿਅਮ ਦੇ ਨਾਲ ਦੇਖੋ ਸਾਡਾ ਮੈਸੇਜ ਆ ਰਿਹਾ, ਪ੍ਰੈਸ ਸਾਡਾ ਬਹੁਤ ਅੱਛਾ ਰੋਲ ਹੈਗਾ ਇਹ ਆਈ ਡੋਨੇਸ਼ਨ ਦੇ ਵਿੱਚ।
ਜੀ
ਪਲੱਸ ਸਰਕਾਰ ਵੱਲੋਂ ਵੀ ਸਾਨੂੰ ਸਾਰੇ ਵੱਲੋਂ ਕੋਆਪਰੇਸ਼ਨ ਮਿਲਦੀ ਹੈਗੀ, ਤਦ ਹੀ ਤੁਹਾਨੂੰ ਸੁਣ ਕੇ ਬਹੁਤ ਚੰਗਾ ਲੱਗੂਗਾ ਵੀ ਪੁਨਰਜੋਤ ਜਿਹੜਾ ਹੈਗਾ ਪਿਛਲੇ 30 ਸਾਲਾਂ ਸੇਵਾ ਕਰਦੇ ਹੋਏ ਪੰਜਾਬ ਇੰਡੀਆ ਦਾ ਪਹਿਲਾ ਸੂਬਾ ਬਣ ਗਿਆ ਜਿੱਥੇ ਅੱਖਾਂ ਦਾਨ ਲੈਣ ਦੀ ਵੇਟਿੰਗ ਲਿਸਟ ਖਤਮ ਹੋ ਗਈ ਆਲਮੋਸਟ।
ਜੀ
ਇਹ ਬਹੁਤ ਵੱਡੀ ਮਾਣ ਦੀ ਗੱਲ ਹੈ। It is only ਤਦ ਸੰਭਵ ਹੋਇਆ ਲੋਕ ਸਾਡੇ ਸਮਾਜ ਸਾਡੇ 'ਚ ਵਿਸ਼ਵਾਸ ਕੀਤਾ, ਅੱਗੇ ਫ੍ਰੀ ਟਰਾਂਸਪਲਾਂਟ ਕਰਦੇ ਆ। ਸੋ ਮੈਂ ਸਮੁੱਚੇ ਸਮਾਜ ਤੁਹਾਡੇ ਮਾਧਿਅਮ ਬੇਨਤੀ ਕਰਾਂਗਾ ਵੀ ਆਪਾਂ ਨਾ ਆਪਣੀ ਅੱਖਾਂ ਦੀ ਸੰਭਾਲ ਕਰੀਏ ਆਪਾਂ, ਅਤੇ ਸੰਭਾਲ ਕਰ ਜਦੋਂ ਇਸ ਦੁਨੀਆ ਚਲੇ ਜਾਣਾ ਆਪਾਂ, ਮੈਂ ਖੁਦ ਆਪਣੇ ਅੱਖਾਂ ਦਾ ਫਾਰਮ ਭਰੇ ਹੋਏ 1990 'ਚ ਭਰੇ ਸੀਗੇ।
ਜੀ।
ਜੋ ਆਪਾਂ ਇਸ ਦੁਨੀਆ ਚਲੇ ਜਾਣਾ, ਸਾਡੀਆਂ ਅੱਖਾਂ ਨੂੰ ਕੋਈ ਸੰਸਾਰ ਦੇਖੇਗਾ, ਸਾਨੂੰ ਬਹੁਤ ਅੱਛੇ ਢੰਗ ਦੇ ਨਾਲ ਆਪਾਂ ਹੋਰ ਸਮਾਜ ਸੇਵਾ ਬਿਹਤਰ ਕਰ ਸਕਦੇ ਹਾਂ ਆਪਾਂ।
ਡਾਕਟਰ ਸਾਹਿਬ, ਕਿੱਦਾਂ ਜਿਹੜੇ ਦਾਨੀ ਨੇ, ਜਿਹੜੇ ਇੱਛੁਕ ਨੇ ਅੱਖਾਂ ਦਾਨ ਕਰਨ ਦੇ, ਜਾਂ ਇਸ ਵੀਡੀਓ ਨੂੰ ਦੇਖ ਕੇ ਜਿਨ੍ਹਾਂ ਦਾ ਮਨ ਬਣਦਾ ਕਿ ਪਰਿਵਾਰ ਦੇ ਵਿੱਚ, ਕਿਉਂਕਿ ਦੇਖੋ ਇੱਕ ਸੱਚਾਈ, ਅਟਲ ਸੱਚਾਈ ਹੈ ਕਿ ਇੱਕ ਦਿਨ ਸਾਰਿਆਂ ਨੇ ਜਾਣਾ ਹੈ। ਇਸ ਚੀਜ਼ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਇਸ ਚੀਜ਼ ਨੂੰ ਯਾਦ ਰੱਖਣਾ ਚਾਹੀਦਾ।
ਕਿੱਦਾਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ ਜੇਕਰ ਕੋਈ ਦਾਨੀ ਸੱਜਣ ਅੱਖਾਂ ਦਾਨ ਕਰਨਾ ਚਾਹੁੰਦਾ ਜਾਂ ਕੋਈ ਪਰਿਵਾਰ ਇਸ ਮੁਹਿੰਮ ਦੇ ਵਿੱਚ ਤੁਹਾਡਾ ਹਿੱਸਾ ਬਣਨਾ ਚਾਹੁੰਦਾ?
ਸਾਡਾ ਜਿਹੜਾ ਆਫਿਸ ਪੁਨਰਜੋਤ I Bank ਦਾ, ਸਾਡੇ ਆਪਣੇ hospital doctor Ramesh super speciality eye centre, ਭਾਈ ਰਣਜੀਤ ਨਗਰ, ਲੁਧਿਆਣੇ ਵਿਖੇ ਹੈਗਾ ਆ। ਸਾਡੇ ਇੱਥੇ ਆ ਕੇ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈਗਾ 9814431433, ਸਾਡਾ ਮੋਬਾਈਲ ਨੰਬਰ ਹੈਗਾ, ਇੱਥੇ ਸੰਪਰਕ ਕਰ ਸਕਦੇ ਹੋ। ਸਾਡਾ ਆਪਣਾ YouTube channel ਹੈ ਡਾਕਟਰ ਰਮੇਸ਼ ਸੁਪਰ ਸਪੈਸ਼ਲਿਟੀ, ਉਹ 'ਚ ਵੀ ਵਾਰ-ਵਾਰ ਅੱਖਾਂ ਦੇ ਸੰਬੰਧੀ ਆਪਾਂ ਅੱਛੇ ਅੱਛੇ ਵੀਡੀਓਜ਼, ਮੋਟੀਵੇਸ਼ਨ ਪਾਉਂਦੇ ਰਹਿੰਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਬੈਟਰ ਮੋਟੀਵੇਸ਼ਨ ਕਰ ਸਕੀਏ। ਕੋਈ ਵੀ ਸਾਡੇ ਨਾਲ ਸੰਪਰਕ ਕਰ, ਸਾਡਾ ਸਮੁੱਚੇ ਪੰਜਾਬ ਸਾਡਾ ਨੈਟਵਰਕ ਹੈ। ਸਾਡੇ ਨਾਮ ਨਾਲ ਜਾਂ ਵੱਖਰੇ ਨਾਮ ਨਾਲ ਸਾਡੇ NGO ਸਾਡੇ ਸਾਰੇ ਪੰਜਾਬ ਹਰ ਜ਼ਿਲ੍ਹਿਆਂ 'ਚ ਹੈਗੇ ਨੇ, ਜਿਹੜੇ ਅੱਖਾਂ ਦਾਨ ਬਾਰੇ ਪ੍ਰੇਰਿਤ ਵੀ ਕਰਦੇ ਆ ਅਤੇ ਉੱਥੇ ਅੱਖਾਂ ਦਾਨ ਸਾਡੇ ਡਾਕਟਰਸ ਟੀਮ ਟ੍ਰੇਨਡ ਹੈਗੇ, ਉੱਥੇ ਅੱਖਾਂ ਦਾਨ ਲੈਂਦੇ ਵੀ ਨੇ ਅਤੇ ਸਾਡੇ ਕੋਲ ਭੇਜਦੇ ਆ। ਜਿਹੜਾ I Bank ਹੈ, ਸਰਕਾਰ ਵੱਲੋਂ ਇੱਕ ਮਨਜ਼ੂਰਸ਼ੁਦਾ I Bank ਹੁੰਦਾ, ਲਾਇਸੈਂਸਡ ਹੁੰਦਾ ਨਾ, ਜਿਹਦੇ 'ਚ ਆਪਾਂ ਪਿਛਲੇ ਸਮੇਂ ਤੋਂ ਆਪਾਂ ਸੇਵਾ ਕਰਦੇ ਆ ਰਹੇ ਹਾਂ। ਅਤੇ ਕੋਈ ਵੀ ਇਨਸਾਨ ਕਿਤੇ ਵੀ ਪੰਜਾਬ 'ਚ ਕਿਤੇ ਵੀ ਅੱਖਾਂ ਦਾਨ ਕਰਨਾ ਚਾਹੁੰਦਾ, ਆਪਣੇ ਉੱਥੇ ਏਰੀਆ 'ਚ ਆਪਣੇ ਸਾਡੇ ਨਾਲ ਸੰਪਰਕ ਕਰਕੇ ਉੱਥੇ ਵੀ ਅੱਖਾਂ ਦਾਨ ਕਰਵਾ ਸਕਦੇ ਆ।
ਸਰ, ਆਖਰੀ ਚੀਜ਼, ਤੁਹਾਡੇ ਵੱਲੋਂ ਖਾਸ ਤਮਾਮ ਪੰਜਾਬੀਆਂ ਦੇ ਲਈ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਲਈ ਕੀ ਸੁਨੇਹਾ, ਕਿਸ ਤਰ੍ਹਾਂ ਉਹ ਇਸ ਖੂਬਸੂਰਤ ਸ੍ਰਿਸ਼ਟੀ ਨੂੰ ਹੋਰ ਜ਼ਿਆਦਾ ਸਮੇਂ ਦੇ ਲਈ ਵੇਖ ਸਕਦੇ ਨੇ? ਕਿਉਂਕਿ ਅਕਸਰ ਬਿਮਾਰੀਆਂ ਤਾਂ ਚਲੋ ਅਮੂਮਨ ਆ ਜਾਂਦੀਆਂ ਨੇ, ਪਰ ਕਿਵੇਂ ਆਪਣਾ ਖਿਆਲ ਰੱਖ ਸਕਦੇ ਨੇ? ਇੱਕ ਪਿਆਰਾ ਜਿਹਾ ਮੈਸੇਜ ਤੁਹਾਡੇ ਵੱਲੋਂ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਸਾਰਿਆਂ ਦਾ ਨਵੇਂ ਸਾਲ ਦੇ ਫਿਰ ਮੁਬਾਰਕਾਂ ਦਿੰਦਾ ਅਤੇ ਮੈਂ ਕਹਾਂਗਾ ਆਪਣੀ ਅੱਖਾਂ ਦੀ ਸੰਭਾਲ ਰੱਖੀਏ, ਆਪਣੇ ਸਰੀਰ ਸੰਭਾਲ ਰੱਖੀਏ ਅਤੇ ਨਾਲ ਨਾਲ ਆਪਾਂ ਜਦੋਂ ਸਮਾਜ ਬਾਰੇ ਵੀ ਪਿਆਰ ਕਰੀਏ। ਜਿਵੇਂ ਤੁਹਾਡੇ ਮਾਧਿਅਮ ਦੇ ਨਾਲ ਦੇਖੋ ਮੈਸੇਜ ਦੇ ਜਾ ਰਿਹਾ, ਸਾਰੇ ਸਮੁੱਚੇ ਸਮਾਜ ਨੂੰ ਪਿਆਰ ਕਰੀਏ ਅਤੇ ਜਾਂਦੇ ਹੋਏ ਜੇ ਆਪਾਂ ਅੱਖਾਂ ਦਾਨ ਕਰ ਦਿਆਂਗੇ, ਆਪਾਂ ਆਪਣੇ ਇੱਕ ਮਾਲਕ ਦੀ ਸ਼ੁਕਰਾਨਾ ਕਰਦੇ ਹੋਏ ਵਡਮੁੱਲੇ ਆਪਾਂ ਜੀਵਨ ਦਾ ਆਪਾਂ ਮਾਣ ਕਰ ਸਕਦੇ ਹਾਂ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਡਾਕਟਰ ਰਮੇਸ਼, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਕਿ ਇਹਨਾਂ ਦਿਨਾਂ ਦੇ ਵਿੱਚ ਠੰਡ ਦੇ ਵਿੱਚ ਖਾਸ ਕਰਕੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ ਦੇ ਨਾਲ ਆਮ ਲੋਕ ਪੀੜਤ ਹੋ ਜਾਂਦੇ ਨੇ ਔਰ ਕਿਸ ਤਰ੍ਹਾਂ ਪ੍ਰੀਕਾਸ਼ਨਸ ਦੇ ਜ਼ਰੀਏ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਔਰ ਫਿਰ ਵੀ ਜੇਕਰ ਤੁਹਾਨੂੰ ਕੋਈ ਬਿਮਾਰੀ ਅਜਿਹੀ ਹੁੰਦੀ ਲੱਗਦੀ ਹੈ, ਸਿੰਪਟਮਸ ਨਜ਼ਰ ਆਉਂਦੇ ਨੇ, ਤਾਂ ਉਸ ਲਈ ਇਲਾਜ ਜ਼ਰੂਰ ਕਰਾਓ ਔਰ ਕੋਸ਼ਿਸ਼ ਕਰੋ ਕਿ ਸਮੇਂ-ਸਮੇਂ ਤੇ ਅੱਖਾਂ ਦਾ ਖਾਸ ਕਰਕੇ ਆਪਣਾ ਧਿਆਨ ਰੱਖ ਕੇ ਚੈੱਕਅਪ ਜ਼ਰੂਰ, ਡੇਲੀ ਰੂਟੀਨ ਦੇ ਵਿੱਚ ਜਿੱਥੇ ਧਿਆਨ ਰੱਖਣਾ, ਉਸ ਦੇ ਨਾਲ ਨਾਲ ਰੂਟੀਨ ਦੇ ਵਿੱਚ ਚੈੱਕਅਪ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਕੁਦਰਤ ਦੀ ਖੂਬਸੂਰਤੀ ਨੂੰ ਵੇਖਣ ਦੇ ਲਈ ਪੰਜ ਗਿਆਨ ਇੰਦਰੀਆਂ ਦੇ ਵਿੱਚੋਂ ਅੱਖਾਂ ਸਰਵੋਤਮ ਨੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.